ਬੁੱਧਵਾਰ ਨੂੰ ਉਸ ਦਾ ਜਨਮਦਿਨ ਸੀ। ਪਰਿਵਾਰ ਵਾਲਿਆਂ ਨੇ ਘਰ 'ਚ ਜਨਮਦਿਨ ਦੀ ਖੁਸ਼ੀ ਦਾ ਪਾਠ ਰਖਵਾਇਆ ਸੀ, ਪਰ ਜਨਮਦਿਨ ਦੀ ਖੁਸ਼ੀ ਮੌਤ ਦੇ ਸੋਗ 'ਚ ਤਬਦੀਲ ਹੋ ਗਈ। ਫਿਰੋਜ਼ਪੁਰ ਦੇ ਕੈਂਟ ਏਰੀਆ 'ਚ ਗੋਲੀਆਂ ਚਲਾ ਕੇ ਦੋ ਨੌਜਵਾਨਾਂ ਦਾ ਕਤਲ ਕਰ ਦਿੱਤਾ ਗਿਆ। ਦੋਹਾਂ 'ਚੋਂ ਇੱਕ ਨੌਜਵਾਨ ਦਾ ਅੱਜ ਜਨਮਦਿਨ ਸੀ। ਮੁਲਜ਼ਮ ਮੌਕੇ ਤੋਂ ਫਰਾਰ ਹੋ ਗਏ। ਮ੍ਰਿਤਕਾਂ ਦੇ ਪਰਿਵਾਰ ਵਾਲੇ ਪੁਲਿਸ ਤੇ ਮਿਲੀ ਭੁਗਤ ਦੇ ਇਲਜ਼ਾਮ ਲਗਾ ਰਹੇ ਨੇ।
ਜਿਹੜੇ ਬੰਦੇ ਸੀਗੇ, ਪੂਰਾ ਉਹਨਾਂ ਨੂੰ ਪੁਲਿਸ ਦਾ ਹੱਥ ਸੀਗਾ। ਬੋਬੀ, ਸੋਢੀ, ਲਾਲੀ, ਸੋਨੂ ਪੱਟੀ, ਬਾਕੀ ਅਣਪਛਾਤੇ ਬੰਦੇ ਹੋਰ ਹੈਗੇ। ਆਹ ਬੰਦਿਆਂ ਨੇ ਵਾਰਦਾਤ ਕੀਤੀ ਹੈ। ਤਰੀਕ ਤੋਂ ਆਉਂਦੇ ਪਏ ਸੀ ਆਪਦੀ ਘਰੇ ਮੇਰੇ ਪਾਸ। ਅੱਜ ਬਰਥਡੇ ਸੀਗਾ ਜੀ ਇਹਦਾ, ਬਰਥਡੇ ਦਾ ਪਾਸ ਰਖਾਇਆ ਸੀ ਘਰੇ ਜੀ।
ਇਹ ਵਾਰਦਾਤ ਬੁੱਧਵਾਰ ਦੁਪਹਿਰ ਨੂੰ ਵਾਪਰੀ।
ਅੰਦਰ ਸੋ ਰਹੇ ਸੀਗੇ, ਇੱਕਦਮ ਹੀ ਮੈਂ ਕਿਹਾ ਬੱਚੇ ਪਟਾਕੇ ਵਜਾ ਰਹੇ ਹੋਣਗੇ ਹੈ, ਤਾਂ ਦਰਵਾਜ਼ਾ ਖੋਲ ਕੇ ਦੇਖਿਆ ਤਾਂ ਇੱਕ ਜਣਾ ਸਾਹਮਣੇ ਲਹੂ ਲੁਹਾਨ ਪਿਆ ਹੋਇਆ।
ਪੁਲਿਸ ਨੇ ਲਾਸ਼ਾਂ ਨੂੰ ਪੋਸਟਮਾਰਟਮ ਲਈ ਭੇਜ ਦਿੱਤਾ ਹੈ ਤੇ ਮੁਲਜ਼ਮਾਂ ਦੀ ਜਲਦ ਗ੍ਰਿਫਤਾਰੀ ਦਾ ਭਰੋਸਾ ਦਿਵਾਇਆ ਜਾ ਰਿਹਾ ਹੈ। ਮਾਮਲਾ ਆਪਸੀ ਰੰਜਿਸ਼ ਦਾ ਹੋਣ ਦਾ ਸ਼ੱਕ ਵੀ ਜਤਾਇਆ ਜਾ ਰਿਹਾ ਹੈ।